ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਵੀਰਪਾਲ ਕੌਰ ਹੁਣੀ। ਇੱਕ ਨਵਾਂ ਮਸਲਾ, ਇੱਕ ਨਵੀਂ ਖਬਰ ਡੇਰੇ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਜਿਹੜੇ ਇਹਨਾਂ ਦੇ ਡੇਰੇ ਦੇ ਨਾਲ ਜੁੜੇ ਹੋਏ ਆ ਡਾਕਟਰ ਮੋਹਿਤ। ਵੀਰਪਾਲ ਜੀ, ਉਹ ਇਹ ਗੱਲ ਕਹਿ ਰਹੇ ਸੀਗੇ ਸ਼ਰੇਆਮ ਚੈਨਲ ਦੇ ਉੱਤੇ, ਕਹਿੰਦੇ ਵੀ ਡੇਰੇ ਦੇ ਵਿੱਚ ਜਾਲੀ ਆਧਾਰ ਕਾਰਡ ਬਣਾਏ ਜਾਂਦੇ ਆ ਤੇ ਬਾਅਦ ਚੋਂ ਉਹਨਾਂ ਆਧਾਰ ਕਾਰਡਾਂ ਦੇ ਆਧਾਰ ਦੇ ਉੱਤੇ ਹੀ ਅਗਾਂਹ ਪਾਸਪੋਰਟ ਬਣਾ ਦਿੱਤੇ ਜਾਂਦੇ ਆ ਤੇ ਫਿਰ ਉਹਨਾਂ ਪਾਸਪੋਰਟਾਂ ਦੇ ਉੱਤੇ ਜਿਹੜਾ ਵਾ ਲੋਕ ਵਿਦੇਸ਼ਾਂ 'ਚ ਭੱਜਦੇ ਆ। ਇਹ ਕਿਉਂਕਿ ਤੁਸੀਂ ਡੇਰੇ ਦੇ ਨਾਲ ਜੁੜੇ ਹੋਏ ਹੋ, ਮੈਂ ਤਾਂ ਹੀ ਤੁਹਾਨੂੰ ਸੰਪਰਕ ਕੀਤਾ ਵੀ ਉਹਨਾਂ ਦੀ ਗੱਲ 'ਚ ਕੋਈ ਆਧਾਰ ਹੈਗਾ ਵੀ ਜਿਸ ਕਦਰ ਉਹ ਕਹਿ ਰਹੇ ਆ ਵੀ ਵੱਡੇ ਪੱਧਰ ਦੇ ਉੱਤੇ ਜਾਲੀ ਪਾਸਪੋਰਟ ਜਿਹੜੇ ਆ ਉਹ ਕਹਿੰਦੇ ਵੀ ਸਿਰਸੇ ਦੇ ਵਿੱਚ ਬਣਦੇ ਆ।
ਵੀ ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਜਿਹੜੀ ਗੱਲ ਡਾਕਟਰ ਮੋਹਿਤ ਜੀ ਨੇ ਬੋਲੀ, ਮਤਲਬ ਕਿ ਵੀ ਡੇਰੇ ਦੇ ਵਿੱਚ ਉਹ ਸ਼ਾਸਤਨਾਮਪੁਰਾ ਨਗਰ ਦੀ ਗੱਲ ਕੀਤੀ, ਸ਼ਾਸਤਨਾਮਪੁਰਾ ਪਿੰਡ ਹੈ ਜੀ ਅਸਲ ਦੇ ਵਿੱਚ।
ਅੱਛਾ, ਡੇਰੇ ਨੂੰ ਮਤਲਬ ਇੱਕ ਪਿੰਡ ਬਣਾ ਕੇ ਰਜਿਸਟਰ ਕਰਾਇਆ ਹੋਇਆ।
2014 ਦੇ ਹਾਂਜੀ, ਮਤਲਬ ਕਿ 2014 ਦੇ ਵਿੱਚ ਜਦੋਂ ਵੋਟਾਂ ਪੈਣ ਵਾਲੀਆਂ ਸੀ ਨਾ ਜੀ, ਇਲੈਕਸ਼ਨਾਂ ਦਾ ਟਾਈਮ ਸੀ, ਇਹਨਾਂ ਨੇ ਉਦੋਂ ਇਹ ਪਿੰਡ ਜਿਹੜਾ ਹੈਗਾ ਇਹਦੇ ਅੱਧੇ ਅਧੂਰੇ ਕਾਗਜ਼ ਤਾਂ ਕਾਂਗਰਸ ਦੇ ਟਾਈਮ ਤਿਆਰ ਕਰਵਾ ਲਏ ਸੀਗੇ ਜੀ, ਪਰ ਬਾਕੀ ਦਾ ਉਹ ਫਿਰ ਇਲੈਕਸ਼ਨਾਂ ਆ ਗਈਆਂ। ਉਸ ਤੋਂ ਬਾਅਦ ਜਿਹੜੀ ਬਾਕੀ ਦੀ ਕਾਰਵਾਈ ਹੈ ਸਾਰੀ ਉਹ ਫਿਰ ਬੀਜੇਪੀ ਸਰਕਾਰ ਦੇ ਟਾਈਮ ਇਹਨਾਂ ਨੇ ਪੂਰੀ ਕੀਤੀ ਹੈ, ਸਾਰੇ ਸਰਕਾਰੀ ਕਾਗਜ਼ ਵਗੈਰਾ। ਉਸ ਤੋਂ ਬਾਅਦ ਇਹਨਾਂ ਨੇ ਸ਼ਾਸਤਨਾਮਪੁਰਾ ਪਿੰਡ ਬਣਾ ਲਿਆ ਜੀ। ਪਹਿਲਾਂ ਇਹ ਸ਼ਾਹਪੁਰ ਬੇਗੂ ਪਿੰਡ ਆਉਂਦਾ ਜੀ, ਮਤਲਬ ਕਿ ਸਰਸੇ ਤੋਂ ਅੱਗੇ ਜਦੋਂ ਤੁਸੀਂ ਕ੍ਰਾਸ ਕਰੋਗੇ ਤਾਂ ਸ਼ਾਹਪੁਰ ਬੇਗੂ ਪਿੰਡ ਆਉਂਦਾ ਸੀ। ਪਹਿਲਾਂ ਉਹ ਸਾਰਾ ਬੇਗੂ ਪਿੰਡ ਵਿੱਚ ਆਉਂਦਾ ਸੀ, ਅੱਗੇ ਜਾ ਕੇ ਨੇਜੀਆ ਖੇੜਾ ਪਿੰਡ ਆਉਂਦਾ ਜਾਂ ਕੁਛ ਜ਼ਮੀਨ ਉੱਧਰ ਨੇਜੀਆ ਖੇੜਾ ਪਿੰਡ ਵੱਲ ਆਉਂਦੀ ਸੀ। ਤਾਂ ਫਿਰ ਇਹਨਾਂ ਨੇ ਜਿਹੜਾ ਸ਼ਾਸਤਨਾਮਪੁਰਾ ਪਿੰਡ ਬਣਾਇਆ ਨਾ ਜੀ, ਉਹਦੀ ਜਿਹੜੀ ਪੰਚਾਇਤ ਸੀ ਉਹ ਸਾਰੀ ਹੈ ਡੇਰੇ ਦੀਆਂ ਕਲੋਨੀਆਂ ਜਾਂ ਡੇਰੇ ਦੀ ਜਿੰਨੀ ਜ਼ਮੀਨ ਹੈ ਜਾਂ ਡੇਰੇ ਦੇ ਵਿੱਚ ਜੋ ਕੁਝ ਵੀ ਬਣਿਆ, ਜਿਹੜਾ ਨਵਾਂ ਡੇਰਾ ਸ਼ਾਹ ਸਤਨਾਮ ਜੀ ਧਾਮ, ਉਹ ਸਾਰਾ ਇਹਨਾਂ ਨੇ ਸ਼ਾਹ ਸਤਨਾਮਪੁਰਾ ਪਿੰਡ ਦੇ ਅਧੀਨ ਕਰ ਲਿਆ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕੋਈ ਨਜਾਇਜ਼ ਮਤਲਬ ਸੀਗੀਆਂ, ਕੋਈ ਥੋੜਾ ਬਹੁਤਾ ਇਹਨਾਂ ਨੇ ਆਪਦੇ ਜ਼ਮੀਨਾਂ ਜਮੂਨਾਂ ਵੀ ਲਈਆਂ, ਉਹ ਉਸ ਦੀ ਆੜ ਦੇ ਵਿੱਚ ਫਿਰ ਕਿਉਂਕਿ ਇਹਨਾਂ ਨੇ ਉਹ ਡੇਰੇ ਦੀਆਂ ਹੀ ਕਲੋਨੀਆਂ ਉੱਥੇ ਜੀ, ਹੋਰ ਤਾਂ ਕੋਈ ਹੈ ਨਹੀਂ ਤੇ ਜ਼ਿਆਦਾ ਸੰਗਤ ਹੀ ਰਹਿ ਰਹੀ ਹੈ ਉੱਥੇ, ਤੇ ਸਰਬਸੰਮਤੀ ਨਾਲ ਹੀ ਉਹਦਾ ਸਰਪੰਚ ਬਣਦਾ। ਸਰਪੰਚ ਸਰਬਸੰਮਤੀ ਨਾਲ ਕੀ ਬਣਦਾ? ਜਿਹੜੀ ਪਹਿਲਾਂ ਕੁੜੀ ਸੀ ਖੁਸ਼ਪਾਲ ਕੌਰ, ਫਸਟ ਟਾਈਮ ਬਣੀ, ਉਹ ਵੀ ਡੇਰੇ ਦੇ ਵਿੱਚ ਸਾਧੂ ਹੀ ਹੈ ਜੀ, ਐਡਮ ਬਲਾਕ ਦੇ ਵਿੱਚ ਉਹ ਬੈਠਦੀ ਸੀਗੀ ਤੇ ਉਹਦਾ ਮਾਂ-ਬਾਪ ਉੱਥੇ ਸ਼ਾਸਨਾਪੁਰੇ ਚ ਰਹਿੰਦਾ ਹੀ ਹੈ ਜੀ। ਉਹ ਕੁੜੀ ਨੂੰ 5 ਸਾਲ ਪਹਿਲਾਂ ਬਣਾਇਆ ਗਿਆ। ਹੁਣ ਵੀ ਕੋਈ ਡੇਰੇ ਦਾ ਸਾਧੂ, ਪਰ ਉਹ ਤਾਂ ਮੋਟਰਾਂ ਤੇ ਬਾਹਰ ਰਹਿੰਦਾ ਸੀ, ਚਰਨਜੀਤ ਸਿੰਘ ਹੈ ਕੋਈ, ਉਹ ਤਾਂ ਉਹਨੂੰ ਤਾਂ ਕੁਛ ਨਹੀਂ ਪਤਾ ਜੀ ਇੰਨਾ ਮਤਲਬ ਕਿ ਇਹਨਾਂ ਚੀਜ਼ਾਂ ਬਾਰੇ। ਮਤਲਬ ਕਿ ਜਿਹੜੇ ਲੋਕ ਸਿਰਫ ਐਂ ਵੀ ਇਹਨਾਂ ਦੇ ਕਹਿਣ ਤੇ ਸਟੈਂਪ ਲਾ ਦੇਣ ਤੇ ਸਾਈਨ ਕਰ ਦੇਣ, ਉਹ ਚੀਜ਼ ਮਤਲਬ ਇਸ ਤਰ੍ਹਾਂ ਇਹ ਸਰਪੰਚ ਬਣਾ ਲੈਂਦੇ। ਜਿਹੜੇ ਪੰਚ ਹੁੰਦੇ ਆ ਉਹ ਹੀ ਆਪ ਹੀ ਹੁੰਦੇ ਆ ਜੀ ਜ਼ਿਆਦਾ।
ਜਿਵੇਂ ਰਾਜਨੀਤਿਕ ਵਿੰਗ ਵਾਲਾ ਰਾਜ ਕਿੰਗਰਾ ਜੀ, ਇੱਕ ਜਿਹੜੀ ਗੁਰਚਰਨਾ ਯੂਥ ਵੈਲਫੇਅਰ ਫੈਡਰੇਸ਼ਨ ਜਿਹੜੀ ਜਾਂ ਯੂਥ ਫਾਰ ਆਂਗਣਾ ਬਣੀ, ਉਹਦੀ ਪ੍ਰਧਾਨ, ਉਹ ਮੈਂਬਰ। ਇਸ ਤਰ੍ਹਾਂ ਹੀ ਆਪ ਹੀ ਮੈਂਬਰ ਬਣ ਜਾਂਦੇ ਆ ਜੀ। ਇਹ ਜਿਹੜੇ ਮਤਲਬ ਕਿ ਡੇਰੇ ਦੇ ਮੇਨ ਪ੍ਰਬੰਧਕ ਉਹ ਮੈਂਬਰ ਬਣ ਜਾਂਦੇ ਆ ਉਸ ਪੰਚਾਇਤ ਦੇ। ਸਰਪੰਚ ਇਹ ਇਹੋ ਜਿਹਾ ਬਣਾ ਲੈਂਦੇ ਆ ਜਿਹੜਾ ਮਤਲਬ ਕਿ ਯੈਸ ਮੈਨ ਹੋਵੇ।
ਫਿਰ ਮਤਲਬ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਸਰਪੰਚ ਵੀ ਆਪਣੀ ਮਰਜ਼ੀ ਦਾ ਬਣਾ ਲੈਂਦੇ ਆ, ਪੰਚ ਵੀ ਆਪ ਹੀ ਬਣ ਜਾਂਦੇ ਆ, ਤੇ ਉਸ ਤੋਂ ਬਾਅਦ ਫਿਰ ਜਿੱਦਾਂ ਉਹ ਦੱਸਦੇ ਆ ਵੀ ਵਾਕਈ ਫਿਰ ਇਦਾਂ ਪਾਸਪੋਰਟ ਵਗੈਰਾ ਬਣਦੇ ਆ ਤੇ ਲੋਕ ਜਿਹੜੇ ਆ ਉਹ ਫਿਰ ਵਿਦੇਸ਼ਾਂ ਨੂੰ ਭੱਜ ਜਾਂਦੇ ਆ, ਕਿਉਂਕਿ ਜਾਅਲੀ ਪਾਸਪੋਰਟ ਬਣਾਉਣ ਨੂੰ ਲੈ ਕੇ ਜਿਹੜਾ ਵਾ ਉਹ ਵੀ ਇੱਕ ਬੜਾ ਵੱਡਾ ਨੈਕਸਸ ਜਿਹੜਾ ਉਹ ਵੀ ਸਾਡੇ ਦੇਸ਼ ਦੇ ਵਿੱਚ ਚੱਲਦਾ।
ਹਾਂਜੀ ਵੀਰ ਜੀ, ਮਤਲਬ ਕਿ ਉੱਥੇ ਕੀ ਹੁੰਦਾ ਫਿਰ ਜਦੋਂ ਆਧਾਰ ਕਾਰਡ, ਜਦੋਂ ਸਰਪੰਚ ਆਪਦੇ, ਪੰਚਾਇਤ ਆਪਦੀ, ਹੈ ਨਾ ਜੀ, ਤੇ ਜਿੰਨੇ ਵੀ ਇਹ ਲੋਕ ਜਿਵੇਂ ਹੁਣ ਮੌੜ ਬੰਬ ਕਾਂਡ ਨਾਲ ਜੁੜੇ ਹੋਏ ਲੋਕਾਂ ਜਿਨ੍ਹਾਂ ਦੇ ਨਾਮ ਆਉਂਦੇ ਆ, ਜਾਂ ਬਰਗਾੜੀ ਬੇਅਦਬੀ ਨਾਲ ਨਾਮ ਆਉਂਦੇ ਆ ਜੀ, ਜਾਂ ਕਿਸੇ ਨਾਲ ਹੋਰ ਕ੍ਰਾਈਮ ਨਾਲ ਇਹ ਜੁੜੇ ਹੋਏ ਜਿਨ੍ਹਾਂ ਦੇ ਨਾਮ ਆਉਂਦੇ ਆ ਜੀ, ਉਹਨਾਂ ਦੀ ਉੱਥੇ ਰਿਹਾਇਸ਼ ਦਿਖਾਈ ਜਾਂਦੀ ਹੈ। ਉੱਥੇ ਰਿਹਾਇਸ਼ ਦਿਖਾ ਕੇ ਉਹਨਾਂ ਦੇ ਨਾਮ ਬਦਲ ਕੇ ਜੀ, ਨਾਮ ਬਦਲ ਕੇ ਇੱਥੋਂ ਤੱਕ ਸਾਨੂੰ ਤਾਂ ਇਹ ਪਤਾ ਲੱਗਿਆ ਵੀ ਜਿਹੜੇ ਪਾਸਪੋਰਟ ਬਣੇ ਆ, ਕਈਆਂ ਨੇ ਪਲਾਸਟਿਕ ਸਰਜਰੀਆਂ ਵੀ ਕਰਵਾਈਆਂ। ਦਾ ਮਤਲਬ ਪਲਾਸਟਿਕ ਸਰਜਰੀ ਕਰਵਾਈ ਤਾਂ ਸਾਰਾ ਟੋਟਲੀ ਸਾਰਾ ਕੁਝ ਬਦਲਿਆ ਗਿਆ, ਹੈ ਨਾ ਜੀ। ਤਾਂ ਇਹ ਆਧਾਰ ਕਾਰਡ ਉੱਥੇ ਬਦਲ ਕੇ ਤੇ ਫਿਰ ਉਸ ਤੋਂ ਬਾਅਦ ਜਾਅਲੀ ਪਾਸਪੋਰਟ ਬਹੁਤ ਵੱਡੀ ਗਿਣਤੀ 'ਚ ਬਣਦੇ ਆ ਜੀ ਉੱਥੇ। ਉਹ ਜਾਂ ਜਦੋਂ ਆਪਦੀ ਤਾਂ ਪੰਚਾਇਤ ਹੈ, ਤੇ ਇਹ ਫਿਰ ਸਾਨੂੰ ਤਾਂ ਜਿਹੜੇ ਬਾਹਰਲੇ ਬੈਠੀ ਹੈ ਸਾਡੀ ਸੰਗਤ, ਉਹ ਦੱਸਦੀ ਹੈ ਵੀ ਇਹ ਤਾਂ ਸਾਰੇ ਇੱਧਰ ਤੁਰੇ ਫਿਰਦੇ ਆ ਵੀ ਪਲਾਸਟਿਕ ਸਰਜਰੀਆਂ ਕਰਵਾ ਕੇ, ਤੇ ਸਰਕਾਰ ਇਹਨਾਂ ਨੂੰ ਉੱਧਰ ਭਾਲਦੀ ਫਿਰਦੀ। ਈਵਨ ਕਿ ਤੁਸੀਂ ਇਹ ਦੇਖੋ ਜੀ, 2000 ਜਦੋਂ 17 ਦਾ ਵਾਲਾ ਕਾਂਡ ਹੋਇਆ 25 ਅਗਸਤ 2017 ਦੇ ਵਿੱਚ, ਜਿਹੜੇ ਬੰਦੇ ਤਾਂ ਫੜ ਲਏ ਗਏ ਚੌਟਾਲਾ ਗਰੁੱਪ ਜਿਵੇਂ, ਉਹ ਤਾਂ ਠੀਕ ਹੈ, ਪਰ ਜਿਹੜੇ ਇਹਨਾਂ ਦੇ ਵਿੱਚੋਂ ਕੁਛ ਨਹੀਂ ਵੀ ਫੜੇ ਗਏ ਤੇ ਉਹ ਬੰਦੇ ਵੀ ਤੁਸੀਂ ਐਂ ਦੇਖੋ ਨਾ, ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੋਣ ਦੇ ਬਾਵਜੂਦ ਵੀ ਉਹ ਬਾਹਰਲੇ ਦੇਸ਼ਾਂ 'ਚ ਚਲੇ ਗਏ ਜੀ। ਉਦੋਂ ਵੀ ਸਾਨੂੰ ਪਤਾ ਲੱਗ ਰਿਹਾ ਸੀ ਵੀ ਉਹ ਤਾਂ ਆਖੇ ਵੀ ਉੱਧਰ ਆਸਟ੍ਰੇਲੀਆ ਵਗੈਰਾ ਉੱਧਰ ਫਿਰਦੇ ਆ ਜੀ, ਜਾਂ ਕੈਨੇਡਾ ਫਿਰਦੇ ਆ। ਇਹਦਾ ਮਤਲਬ ਕਿ ਜਿਹੜੇ ਜਾਅਲੀ ਪਾਸਪੋਰਟ, ਜਦੋਂ ਆਧਾਰ ਕਾਰਡ ਹੀ ਬਣ ਗਿਆ ਵੀਰ ਜੀ ਤੁਹਾਡਾ, ਜਦੋਂ ਤੁਹਾਡਾ ਨਕਲੀ ਹੋਰ ਇੱਕ ਆਧਾਰ ਕਾਰਡ ਬਣ ਗਿਆ, ਉਸ ਤੋਂ ਬਾਅਦ ਫਿਰ ਪਾਸਪੋਰਟ ਬਣਾਉਣਾ ਤਾਂ ਕੋਈ ਔਖਾ ਨਹੀਂ ਹੈਗਾ। ਫਿਰ ਉਹ ਨਕਲੀ ਪਾਸਪੋਰਟ ਬਣਾ ਕੇ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਹੈਗੀਆਂ ਪਲਾਸਟਿਕ ਸਰਜਰੀਆਂ ਕਰਵਾ ਲੈਂਦੇ, ਚਿਹਰਾ ਮੋਹਰਾ ਬਦਲ ਲੈਂਦੇ ਆ। ਜਾਂ ਇਸ ਤਰ੍ਹਾਂ ਹੁੰਦੇ ਜਿਵੇਂ ਡਾਕਟਰ ਦਿੱਤੇ ਆ ਜੀ, ਡਾਕਟਰ ਦਿੱਤੇ ਦਾ ਸਾਨੂੰ ਕਿਸੇ ਨੇ ਦੱਸਿਆ ਵੀ ਇਹਨੇ ਪਲਾਸਟਿਕ ਸਰਜਰੀ ਕਰਵਾਈ ਹੋਈ ਹੈ ਔਰ ਇਹਨੇ ਕੀ ਕੀਤਾ ਹੋਇਆ ਹੁਣ ਇਹ, ਪਹਿਲਾਂ ਤਾਂ ਦੇਖੋ ਬਿਲਕੁਲ ਇਹਦੇ ਵਾਲ ਨਹੀਂ ਸੀਗੇ ਸਿਰ ਤੇ ਜੀ, ਤੇ ਹੁਣ ਕਹਿੰਦੇ ਵੀ ਇਹ ਸਿਰ ਤੇ ਪੱਗ ਬੰਨ੍ਹਦਾ ਤੇ ਸਰਦਾਰ ਸਿੱਖੀ ਸਰੂਪ ਦੇ ਵਿੱਚ ਇਹ ਆਪਣੇ ਆਪ ਨੂੰ ਮਤਲਬ ਕਿ ਰੱਖਦਾ। ਵੀ ਜਿਹਨੂੰ ਦੱਸਣ ਵਾਲਿਆਂ ਦੀ ਗੱਲ ਹੈ, ਅਸੀਂ ਆਪ ਅੱਖੀਂ ਨਾਲ ਨਹੀਂ ਦੇਖਿਆ, ਜਿਹੜੇ ਅੰਦਰ ਰਹਿੰਦੇ ਉਹ ਦੱਸਦੇ ਆ ਵੀ ਇਹਦੀ ਆਵਾਜ਼ ਤੋਂ ਸਿਰਫ ਪਛਾਣ ਆਉਂਦੀ ਹੈ ਡਾਕਟਰ ਦਿੱਤਿਆ ਦੀ। ਤੇ ਪੁਲਿਸ ਨੂੰ ਦੇਖ ਲਓ ਜੀ, 7 ਸਾਲ ਹੋ ਗਏ ਲੱਭਦੇ ਨੀ ਗੇ। ਤੇ ਫਿਰ ਜੇ ਹੁਣ ਤੁਸੀਂ ਮਤਲਬ ਕਿ ਹੋਰ ਦੇਖੋ, ਜਿਵੇਂ ਤੁਸੀਂ ਬਰਗਾੜੀ ਵਾਲੇ ਜਿਹੜੇ ਮੁੰਡੇ ਗਰੀਬ ਜਿਨ੍ਹਾਂ ਦੀ ਮੈਂ ਗੱਲ ਕਰਦੀ ਹਾਂ, ਜਾਂ ਪ੍ਰਦੀਪ ਦੋਧੀ ਤੁਸੀਂ ਇੰਟਰਵਿਊ ਦੇਖੋ, ਜਾਂ ਉਹਨਾਂ ਦੇ ਤਾਂ ਪਰਿਵਾਰ ਨੂੰ ਸਾਰਿਆਂ ਨੂੰ ਫੜ ਲਿਆ ਗਿਆ ਸੀਗਾ ਜਿੰਨਾ ਚਿਰ ਉਹ ਖੁਦ ਕੋਈ ਨਹੀਂ ਮਿਲਿਆ ਸੀ। ਪਰ ਤੁਸੀਂ ਐਂ ਦੇਖੋ ਵੀ ਇੱਥੇ ਡਾਕਟਰ ਦਿੱਤਾ ਦਾ ਪਰਿਵਾਰ ਵੀ, ਉਹਦੀ ਮਿਸਿਜ, ਉਹਦੇ ਬੱਚੇ ਇੱਥੇ ਪੜ੍ਹੀ ਜਾਂਦੇ ਆ। pardeepkaler ਦੀ ਦੇਖੋ ਮਿਸਿਜ, ਵਾਈਫ, ਉਹਦੇ ਬੱਚੇ ਪੜ੍ਹੀ ਜਾਂਦੇ, ਕੋਈ ਮਤਲਬ ਪੁੱਛਦਾ ਨਹੀਂ ਹੈਗਾ ਜੀ। ਇਹਦਾ ਮਤਲਬ ਕਿ ਬਹੁਤ ਵੱਡੇ ਲੈਵਲ ਤੇ ਜਿਹੜਾ ਹੈਗਾ ਜੀ, ਇਸ ਮਤਲਬ ਕਿ ਨਾ ਗੁਰੂ ਜੀ ਦੇ ਜਾਣ ਤੋਂ ਬਾਅਦ ਖਾਸ ਕਰਕੇ ਵੀ, ਪਹਿਲਾਂ ਤਾਂ ਨਹੀਂ ਸੀ ਇੰਨਾ, ਪਹਿਲਾਂ ਤਾਂ ਕਿਉਂਕਿ ਮਤਲਬ ਵੱਡੀ ਗਿਣਤੀ ਸੰਗਤ ਵੀ ਆਉਂਦੀ ਸੀ, ਸਾਰਾ ਕੁਝ ਸੀ, ਪਹਿਲਾਂ ਤਾਂ ਸੀਗਾ ਕੰਟਰੋਲ 'ਚ। ਪਰ ਜਦੋਂ ਦੇ ਹੁਣ ਸੰਤਾਂ ਨੂੰ ਜੇਲ੍ਹ ਹੋਈ ਹੈ ਜੀ, ਉਦੋਂ ਦਾ ਤਾਂ 2 ਨੰਬਰ ਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ ਜੀ। ਇੱਕ ਨਾ ਜੀ ਉੱਥੇ ਸ਼ਾਸਤਨਾਪੁਰੇ ਦਾ ਹੀ ਕੋਈ ਹੈ, ਮਤਲਬ ਕਿ ਬਾਈ ਹੈ ਕੋਈ ਵੀ ਉਹਨੇ।
ਇੱਕ ਵੀਰਪਾਲ ਜੀ ਮੇਰਾ ਸਵਾਲ ਹੈ, ਇੱਕ ਮੇਰਾ ਸਵਾਲ ਫਿਰ ਮੈਂ ਇਸੇ ਗੱਲ ਦੇ ਨਾਲ ਜੁੜਿਆ ਹੋਇਆ। ਜਿੱਦਾਂ ਤੁਸੀਂ ਕਿਹਾ ਵੀ 2014 ਤੋਂ ਹੀ ਇਹ ਜਿਹੜਾ ਮਤਲਬ ਡੇਰੇ ਦੀ ਜਿੰਨੀ ਜਗ੍ਹਾ ਹੈ ਇਹਨੂੰ ਪਿੰਡ ਬਣਾਉਣ ਦਾ ਜਿਹੜਾ ਕਾਰਵਾਈ ਸ਼ੁਰੂ ਕਰ ਦਿੱਤੀ ਸੀ, ਪਰ ਉਸ ਵਕਤ ਤਾਂ ਜਿਹੜੇ deramukhi ਆ ਉਹ ਤਾਂ ਉੱਥੇ ਹੀ ਸੀਗੇ ਤੇ ਉਹਨਾਂ ਨੂੰ ਪਤਾ ਸੀਗਾ ਵੀ ਇਹਨੂੰ ਹੁਣ ਆਪਾਂ ਇੱਕ ਪਿੰਡ ਬਣਾ ਲੈਣਾ, ਇੱਕ ਨਗਰ ਬਣਾ ਲੈਣਾ ਤੇ ਬਾਅਦ ਦੇ ਵਿੱਚ ਇਹਦੀ ਦੁਰਵਰਤੋਂ ਵੀ ਹੋ ਸਕਦੀ ਹੈ, ਕਿਉਂਕਿ 17 ਚ ਤੇ ਫਿਰ ਉਹ ਜੇਲ੍ਹ ਹੋ ਜਾਂਦੀ।
ਹਾਂਜੀ। ਨਹੀਂ ਜੀ, ਉਹਨਾਂ ਮੇਰੀ ਗੱਲ ਸੁਣੋ, ਉਹਨਾਂ ਦਾ ਤਾਂ ਐਂ ਹੈ ਨਾ ਜੀ, ਉਹਨਾਂ ਸਾਹਮਣੇ ਜਿਹੜੀਆਂ ਇਹ ਪ੍ਰਪੋਜ਼ਲਾਂ ਰੱਖਦੇ ਆ, ਉਦੋਂ ਤਾਂ ਇਹ ਐਂ ਰੱਖਦੇ ਆ ਵੀ ਆਪਾਂ ਅੱਛਾ ਮਤਲਬ ਕਿ ਜਿਹੜੀਆਂ ਆਪਾਂ ਇਹ ਕਲੋਨੀਆਂ ਬਣਾਈਆਂ, ਇੱਥੇ ਸੜਕਾਂ ਬਣ ਜਾਣਗੀਆਂ, ਇੱਥੇ ਲਾਈਟਾਂ ਜਾਂ ਸਰਕਾਰੀ ਸਹੂਲਤਾਂ ਮਿਲਣ ਲੱਗ ਜਾਣਗੀਆਂ, ਸਰਕਾਰੀ ਗ੍ਰਾਂਟਾਂ ਆਉਣ ਲੱਗ ਜਾਣਗੀਆਂ। ਉਹਨਾਂ ਦੇ ਸਾਹਮਣੇ ਤਾਂ ਇਹ ਇੱਕ ਪਿੰਡ ਬਣਾਉਣਾ ਕੋਈ ਗਲਤ ਨਹੀਂ ਹੁੰਦਾ ਜੀ, ਮਤਲਬ ਕਿ ਆਪਦਾ ਇੱਕ ਪਿੰਡ ਬਣਾ ਲੈਣਾ ਉਹ ਗਲਤ ਨਹੀਂ ਹੁੰਦਾ। ਪਰ 2017 ਤੋਂ ਬਾਅਦ ਜਿਹੜੇ ਉੱਥੇ ਗੈਰ ਕਾਨੂੰਨੀ ਕੰਮ ਹੋਣ ਲੱਗ ਗਏ, ਉਹ ਵੀ ਸਰਕਾਰ ਦੀ ਸ਼ਹਿ ਨਾਲ ਹੋਣ ਲੱਗ ਗਏ, ਉਹ ਅਫਸਰਾਂ ਦੀ ਸ਼ਹਿ ਨਾਲ ਹੁੰਦੇ ਆ ਜੀ, ਉਹ ਗਲਤ ਹੈ। ਤੁਸੀਂ ਇਹ ਦੇਖ ਲਓ ਵੀਰ ਜੀ ਵੀ ਇੱਕ ਮਤਲਬ ਕਿ ਉੱਥੋਂ ਦਾ ਹੀ ਵਿਅਕਤੀ ਹੈ, ਸ਼ਾਹ ਸਤਨਾਮ ਜੀ, ਸ਼ਾਹ ਸਤਨਾਮਪੁਰੇ ਦਾ ਹੀ, ਉਹਨੇ ਕੇਸ ਵੀ ਪਾਇਆ ਹੋਇਆ, 2-3 ਸਾਲ ਹੋ ਗਏ ਉਹਨੇ ਹਾਈ ਕੋਰਟ ਦੇ ਵਿੱਚ ਕੇਸ ਵੀ ਪਾਇਆ ਹੋਇਆ ਵੀ ਇੱਥੇ ਕਿਹੜੇ ਕਿਹੜੇ ਗੈਰ ਕਾਨੂੰਨੀ ਕੰਮ ਹੋ ਰਿਹਾ, ਪਰ ਉਹਦੇ ਕੇਸ ਦਾ ਕੁਛ ਨਹੀਂ ਬਣ ਰਿਹਾ। ਹੁਣ ਤਾਂ ਉੱਥੇ ਮਤਲਬ ਦੱਸਣ ਵਾਲੇ ਦੱਸਦੇ ਆ, ਜਿਹੜੇ ਮਤਲਬ ਕਿ ਆਸੇ ਪਾਸੇ ਰਹਿੰਦੇ ਉਹ ਵੀ ਦੱਸਦੇ ਆ ਵੀ ਨਸ਼ੇ ਦਾ ਕੰਮ ਵੀ ਬਹੁਤ ਵੱਡੇ ਲੈਵਲ ਤੇ ਕੰਮ ਕਰਨ ਲੱਗ ਗਏ ਜੀ ਇਹ। ਤੁਸੀਂ ਆਪ ਹੀ ਦੇਖ ਲਓ, ਡਾਕਟਰ ਮੋਹਿਤ ਗੁਪਤਾ ਜੀ ਦੀ ਗੱਲ ਕਰਦੇ ਆ, ਉਹਨੂੰ ਜਦੋਂ ਇਹਨਾਂ ਨੇ ਪਿੱਛੇ ਜਿਹਾ ਨਵੰਬਰ 'ਚ ਉਹਦੇ ਤੇ ਕੇਸ ਪਾਇਆ ਜੀ, 1450 ਗੋਲੀਆਂ ਦੇ ਕੇ ਜਿਹੜਾ ਲੜਕਾ ਫੜਾਇਆ, ਉਹ ਵੀ ਉੱਥੇ ਉਪਕਾਰ ਕਲੋਨੀ 'ਚ ਹੀ ਰਹਿੰਦਾ ਜੀ, ਮਿਸਤਰੀ ਦਾ ਕੰਮ ਕਰਦਾ। ਉਹਦੀ ਵਾਈਫ ਹੈ ਜਿਹੜੀ ਉਹ honeypreet ਦੇ ਭਰਾ ਦੇ ਜਿਹੜੀ ਫੈਕਟਰੀ ਉਹ 'ਚ ਕੰਮ ਕਰਦੀ ਹੈ ਜੀ। ਉਹਨੂੰ ਇਹ ਕਹਿ ਕੇ ਵੀ ਤੈਨੂੰ, ਉਹਦੀ ਘਰ ਵਾਲੀ ਨੂੰ ਇਹ ਕਿਹਾ ਗਿਆ ਵੀ ਤੈਨੂੰ ਇੱਕ ਤੇਰੇ ਘਰ ਵਾਲੇ ਨੂੰ 3 ਮਹੀਨੇ ਅਸੀਂ ਕਿਤੇ ਸੇਵਾ ਤੇ ਭੇਜਣਾ, ਔਰ ਉਹਨੂੰ ਇਹ ਕਹਿ ਕੇ ਕਿਹਾ ਗਿਆ ਵੀ ਇਹ ਕੋਈ ਜ਼ਰੂਰੀ ਸੇਵਾ ਹੈ ਤੇ ਤੂੰ ਉੱਥੇ ਜਿਹੜਾ ਹੈਗਾ ਅਬੋਹਰ ਹੈ ਤੇ ਉੱਥੇ ਇਹ ਸਮਾਨ ਪਹੁੰਚਦਾ ਕਰਨਾ ਹੈ, ਤੇ ਜੇ ਬਾਈ ਚਾਂਸ ਤੈਨੂੰ ਪੁਲਿਸ ਨੇ ਫੜ ਲਿਆ ਤਾਂ ਉਹ ਤੂੰ ਇਹ ਕਹਿਣਾ ਵੀ ਮੈਨੂੰ ਡਾਕਟਰ ਮੋਹਿਤ ਨੇ ਫੜਾਇਆ। ਤੇ ਇਸ ਤਰ੍ਹਾਂ ਮਤਲਬ ਕਿ ਜਿਹੜਾ ਹੈਗਾ ਗੁੰਮਰਾਹ ਕਰਕੇ ਸੰਗਤ ਨੂੰ ਵੀ, ਜਿਹੜੀ ਭੋਲੀ ਭਾਲੀ ਸੰਗਤ ਹੈ ਜੀ, ਉਹਨਾਂ ਨੂੰ ਵੀ ਇਹ ਵਿੱਚ ਜਿਹੜਾ ਹੈਗਾ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ ਹੁਣ। ਪਰ ਹੈਰਾਨੀ ਇਹ ਹੈ ਵੀਰ ਜੀ, ਅਬੋਹਰ ਵਾਲੇ ਕੇਸ ਦਾ ਤੁਸੀਂ ਇਹ ਦੇਖ ਲਓ ਵੀ ਅਬੋਹਰ ਵਾਲੇ ਕੇਸ ਦੇ ਵਿੱਚ ਡਾਕਟਰ ਮੋਹਿਤ ਗੁਪਤਾ ਜੀ ਨਿਕਲ ਗਏ, ਜਦੋਂ ਪਤਾ ਲੱਗ ਗਿਆ ਵੀ ਪੁਲਿਸ ਉੱਥੇ ਰੇਡ ਕਰਨ ਗਈ, ਫੜ ਕੇ ਲਈ, ਗੱਡੀ ਦੀ ਤਲਾਸ਼ੀ, ਘਰ ਦੀ ਤਲਾਸ਼ੀ, ਕਿਤੋਂ ਵੀ ਕੁਛ ਵੀ ਨਹੀਂ ਮਿਲਿਆ। ਔਰ 10 ਦਿਨਾਂ ਦੇ ਵਿੱਚ ਉਹਨਾਂ ਨੇ ਪੂਰਾ ਐਂ ਕਰ ਲਿਆ ਵੀ ਇਹ ਬੱਚਾ ਬਿਲਕੁਲ ਨਿਰਦੋਸ਼ ਹੈ। ਤੇ ਜਿਹੜਾ ਮੁੰਡਾ ਸੰਦੀਪ ਫੜਿਆ ਸੀ 1450 ਗੋਲੀਆਂ ਜਿਹਨੇ ਨਾਮ ਰੱਖਿਆ ਸੀ, ਉਹਨੇ ਸਾਰਾ ਕੁਝ ਦੱਸਤਾ ਜੀ, ਮਤਲਬ ਆਈਜੀ ਦੇ ਸਾਹਮਣੇ, ਡੀਆਈਜੀ ਦੇ ਸਾਹਮਣੇ, ਐਸਐਸਪੀ ਦੇ ਸਾਹਮਣੇ, ਵੱਡੇ ਵੱਡੇ ਸੀਆਈ ਸਟਾਫ ਦੇ ਵਿੱਚ ਜਦੋਂ ਉਹਨੂੰ ਰੱਖਿਆ, ਉਹਨੇ ਕੱਲੀ ਕੱਲੀ ਗੱਲ ਦੱਸਤੀ। ਉਹ ਕਹਿੰਦਾ ਵੀ ਮੈਨੂੰ ਤਾਂ ਜਿਹੜਾ ਮਾਸ਼ਾ ਬਿੱਟੂ ਦੇ ਨਾਲ ਇੱਕ ਹੋਰ 45 ਮੈਂਬਰ ਹੁੰਦਾ ਸੀ ਮਹਿੰਦਰਪਾਲ ਬਿੱਟੂ ਦੇ ਨਾਲ, ਉਹਦਾ ਸੱਜਾ ਖੱਬਾ ਹੱਥ ਉਹ ਮੁਕਤਸਰ ਤੋਂ ਹੁੰਦਾ ਸੀ, ਉਹ ਕੋਟਕਪੂਰੇ ਤੋਂ, ਇਕੱਠੇ ਹੀ ਰਹੇ ਆ ਜੀ।
ਉਹ ਤੁਸੀਂ
ਤੁਸੀਂ ਐਂ ਦੇਖ ਲਓ, ਅਸੀਂ ਹੈਰਾਨ ਆ ਵੀ ਜੇ ਬਰਗਾੜੀ ਕਾਂਡ ਕੀਤਾ ਤੇ ਇਹ ਕਿਵੇਂ ਹੋ ਸਕਦਾ ਮਾਸ਼ਾ ਉਹਦੇ ਚ ਨਾ ਹੋਵੇ, ਵੀ ਇਕੱਲਾ ਬਿੱਟੂ ਹੋਵੇ, ਤਾਂ ਬਿੱਟੂ ਨੂੰ ਮਾਸ਼ੇ ਨੂੰ ਉਦੋਂ ਵੀ ਨਹੀਂ ਫੜਿਆ ਜਾਂਦਾ ਜੀ। ਫਿਰ ਉਸ ਤੋਂ ਬਾਅਦ ਉਹ ਮੈਨੂੰ ਉਹ ਸਾਰਾ ਦੇਖ ਲਓ ਪੁਲਿਸ ਦੇ ਕੋਲ ਰਿਕਾਰਡ ਹੈ, ਸਾਹਮਣੇ ਮੰਨਿਆ, ਸਾਨੂੰ ਖੁਦ ਪੁਲਿਸ ਅਫਸਰਾਂ ਨੇ ਇਹ ਗੱਲ ਦੱਸੀ ਹੈ ਜੀ ਵੀ ਸਾਨੂੰ ਇਹ ਸੰਦੀਪ ਜਿਹੜਾ ਮੁੰਡਾ ਸਾਰਾ ਕੁਝ ਮੰਨ ਗਿਆ, ਇਸੇ ਕਰਕੇ ਤੁਹਾਡੇ ਅਸੀਂ ਇਹ ਬੱਚੇ ਨੂੰ ਛੱਡ ਰਹੇ ਹਾਂ ਵੀ ਡਾਕਟਰ ਮੋਹਿਤ ਗੁਪਤਾ ਨੂੰ, ਵੀ ਇਹ ਕਹਿੰਦਾ ਵੀ ਮੈਨੂੰ ਅੰਦਰੋਂ ਹੀ ਇਹ ਗੋਲੀਆਂ ਦਿੱਤੀਆਂ ਗਈਆਂ, 1450 ਜਿਹੜੀ ਗੋਲੀ ਫੜਾਈ ਗਈ ਸੀ ਉਹਨੂੰ ਮਾਸ਼ੇ ਨੇ ਦਿੱਤੀ ਹੈ। ਮਾਸ਼ੇ ਨੇ ਘਰ ਮੈਨੂੰ ਦਿਖਾਇਆ ਡਾਕਟਰ ਮੋਹਿਤ ਦਾ ਵੀ ਆਹ ਘਰ ਆ, ਜੇ ਪੁਲਿਸ ਲੈ ਕੇ ਆਵੇ ਤਾਂ ਸ਼ਨਾਖਤ ਵਾਸਤੇ। ਫਿਰ ਮਾਸ਼ੇ ਨੇ ਉਹਨੂੰ ਮੋਬਾਈਲ ਲੈ ਕੇ ਦਿੱਤਾ ਸੀ ਜੀ ਨਵਾਂ, ਉੱਥੇ ਵੀ ਮਤਲਬ ਕਿ ਸੀਸੀ ਕੈਮਰੇ ਦੇ ਵਿੱਚੋਂ ਮਾਸ਼ੇ ਦੀ ਉਹਦੀ ਦੋਨਾਂ ਮੁੰਡਿਆਂ ਦੀ ਵੀਡੀਓ ਵੀ ਨਿਕਲਦੀ ਹੈ।
ਇੰਨਾ ਪ੍ਰੂਫ ਹੋਣ ਦੇ ਬਾਵਜੂਦ ਵੀ ਜਿਹੜਾ ਉਹ SHO ਸੀ ਜੀ, ਉਹ ਬਹੁਤ ਬਾਅਦ ਚ ਬਦਲ ਜਾਂਦਾ 4-5 ਮਹੀਨੇ ਬਾਅਦ। ਤੇ ਹੁਣ ਤੁਸੀਂ ਐਂ ਦੇਖ ਲਓ ਜੀ, 5-6 ਮਹੀਨੇ ਤਾਂ ਭੱਜਾ ਰਿਹਾ, ਨੋਟਿਸ ਭੇਜੇ ਪਹਿਲਾਂ ਵਾਲੇ SHO ਨੇ ਤਾਂ ਜੀ, ਪਰ ਜਿਹੜਾ ਹੁਣ ਉਸ ਤੋਂ ਬਾਅਦ SHO ਆਇਆ, ਕੋਈ ਕਾਰਵਾਈ ਨਹੀਂ, ਤਮਾਸ਼ਾ ਆਰਾਮ ਨਾਲ ਘੁੰਮ ਰਿਹਾ। ਮਤਲਬ ਕੋਈ ਪੁੱਛਦਾ ਹੀ ਨਹੀਂ ਵੀਰ ਜੀ। ਤੁਸੀਂ ਮੋੜ ਬੰਬ ਕਰ ਦੇਖ ਲਓ ਵੀ ਸੰਤਾਂ ਨੂੰ ਹੱਥ ਪਾ ਲਿਆ ਗਿਆ, ਪਰ ਜਿਹੜਾ ਹੈਗਾ ਜਿਹੜੇ ਪ੍ਰਬੰਧਕ ਹੈ, ਪ੍ਰਬੰਧਕੀ ਸਿਸਟਮ ਹੈ, ਜੇ ਉਹਨਾਂ ਵਿੱਚੋਂ ਕਿਸੇ ਦਾ ਵੀ ਨਾਮ ਆ ਜਾਂਦਾ, ਕਿਸੇ ਕੇਸ 'ਚ ਵੀ ਆ ਜਾਂਦਾ, ਕੋਈ ਵੀ ਪੁਲਿਸ, ਚਾਹੇ ਪੰਜਾਬ ਦੀ ਪੁਲਿਸ ਹੈ ਚਾਹੇ ਹਰਿਆਣੇ ਦੀ ਪੁਲਿਸ ਹੈ, ਵੀਰ ਜੀ ਕੋਈ ਪੁੱਛਦੀ ਕੋਈ ਨਹੀਂ ਹੈ। ਮਤਲਬ ਇਹ ਸਾਨੂੰ ਸਭ ਤੋਂ ਵੱਡੀ ਹੈਰਾਨੀ ਹੈ ਜੀ।
ਅੱਛਾ, ਹੁਣ ਤੁਸੀਂ ਮੇਰੇ ਨਾਲ ਜਦੋਂ ਗੱਲ ਕਰ ਰਹੇ ਸੀ, ਤੁਸੀਂ ਇਲੈਕਸ਼ਨਸ ਬਾਰੇ ਵੀ ਦੱਸ ਰਹੇ ਸੀ ਵੀ ਹੁਣ ਹਰਿਆਣੇ ਦੇ ਵਿੱਚ ਇਸ ਵਕਤ ਜਿਹੜੀਆਂ ਉਹ ਵਿਧਾਨ ਸਭਾ ਚੋਣਾਂ ਆ ਜਾਣੀਆਂ 1 ਅਕਤੂਬਰ ਵਾਲੇ ਦਿਨ, ਤੇ ਇਹਦੇ ਲਈ ਵੀ ਤੁਸੀਂ ਮੈਨੂੰ ਦੱਸ ਰਹੇ ਸੀਗੇ ਵੀ ਹੁਣ ਕੁਝ ਜਿਹੜੀ ਆ ਉਹ ਗੜਬੜ ਹੋਏਗੀ, ਕਿਉਂਕਿ ਹੁਣ deramukhi ਜਿਹੜੇ ਆ ਉਹ ਪਰੋਲ ਤੇ ਆਏ ਆ, ਤੇ ਉਹ ਹੁਣ ਤੁਸੀਂ ਦੱਸਿਆ ਵੀ ਜਿੱਦਾਂ ਉਹ ਸਤਸੰਗ ਕਰਦੇ ਆ, ਲਿੰਕ ਸਾਰਿਆਂ ਨੂੰ ਨਹੀਂ ਦਿੱਤਾ ਜਾਂਦਾ, ਉਹ ਕੀ ਆ ਪੂਰਾ ਮਾਜਰਾ?
ਹਾਂਜੀ। ਉਹ ਵੀਰ ਜੀ ਹੁਣ ਆਏ ਆ ਵੀ ਜਿਹੜੀਆਂ ਇਲੈਕਸ਼ਨਾਂ ਉਹ ਇੱਕ ਮਹੀਨਾ ਪਹਿਲਾਂ ਹੀ ਹੋ ਗਈਆਂ, ਇੱਕ ਅਕਤੂਬਰ ਨੂੰ ਹੀ ਹੋ ਰਹੀਆਂ। ਵੈਸੇ ਪਹਿਲਾਂ ਜਿਵੇਂ ਆਪਾਂ ਦੇਖਦੇ ਹਾਂ ਵੀ ਲਾਸਟ ਵੀਕ ਅਕਤੂਬਰ ਦੇ ਹੁੰਦੀਆਂ, ਇੱਧਰੋਂ ਇਹਦੀ ਪੈਰੋਲ ਹੋਈ ਵੀ ਹੈ ਜੀ, ਮਤਲਬ ਕਿ ਪੈਰੋਲ ਤੇ ਆਇਆ ਹੋਇਆ। ਪਰ ਜੋ ਚੀਜ਼ਾਂ ਜਿਵੇਂ ਮਤਲਬ ਕਿ ਹੁਣ ਅਸੀਂ ਵੀ ਤਾਂ ਸਤਸੰਗੀ ਆ, ਹੁਣ ਸਾਡੇ ਹੀ ਮਤਲਬ ਕੁਛ ਜਾਣ ਪਛਾਣ ਵਾਲੇ ਅੰਦਰ ਵੀ ਤਾਂ ਬੈਠੇ ਆ, ਜਿਸ ਤਰ੍ਹਾਂ ਦੀਆਂ ਅੰਦਰੋਂ ਖਬਰਾਂ ਆ ਰਹੀਆਂ ਜਾਂ ਅੰਦਰ ਹਰਕਤਾਂ ਹੋ ਰਹੀਆਂ ਵੀ ਇਹ ਜਿਵੇਂ 25 ਅਗਸਤ 2017 ਤੋਂ ਪਹਿਲਾਂ ਇਹਨਾਂ ਨੇ ਜਾ ਕੇ ਮਤਲਬ ਕਿ ਮੀਟਿੰਗਾਂ ਬਲਾਕਾਂ ਦੇ ਵਿੱਚ ਸ਼ੁਰੂ ਕਰਤੀਆਂ ਸੀ ਜੀ। ਇਹਨਾਂ ਨੇ ਉਸ ਸਮੇਂ ਇੱਕ ਕੁਰਬਾਨੀ ਗੈਂਗ ਬਣਾਇਆ ਸੀਗਾ ਜੀ, ਇੱਕ ਤਾਂ ਉਹ ਦੁਬਾਰਾ ਇਹਨਾਂ ਨੇ ਐਕਟੀਵੇਟ ਕਰਤਾ ਜੀ। ਸਾਰਾ ਕੁਰਬਾਨੀ ਗੈਂਗ ਬਣਾਇਆ ਸੀਗਾ ਵੀ ਮਤਲਬ ਕਿ ਸੰਗਤ ਨੂੰ ਸਿਖਾ ਕੇ ਵੀ ਜੇ ਆਪਣੇ ਪਿਤਾ ਨੂੰ ਕੁਛ ਲੈ ਕੇ ਜਾਂਦੇ ਆਪਾਂ ਐਂ ਕਰਾਂਗੇ ਐਂ ਕਰਾਂਗੇ, ਉਹ ਕੁਰਬਾਨੀ ਗੈਂਗ ਮਤਲਬ ਇਹਨਾਂ ਨੇ ਐਕਟਿਵ ਕਰਤਾ ਜੀ ਸਾਰੇ ਬਲਾਕਾਂ 'ਚ। ਦੂਸਰਾ ਇਹ ਕੀ ਕਰ ਰਹੇ ਆ ਜੀ, ਜਿਵੇਂ ਹੁਣ 25 ਅਗਸਤ 2017 ਦਾ ਜਿਹੜਾ ਐਪੀਸੋਡ ਹੋਇਆ, ਇਹਦੇ 'ਚ ਪੰਜਾਬ ਦੀ ਸੰਗਤ, ਹਰਿਆਣਾ ਦੀ ਸੰਗਤ ਤੇ ਇੱਕ ਪੱਛਮੀ ਜਿਵੇਂ ਜਿਹੜਾ ਨਾਲ ਦਿੱਲੀ ਦੇ ਲੱਗਦਾ ਏਰੀਆ, ਯੂਪੀ ਦੀ ਸੰਗਤ, ਦਿੱਲੀ ਦੀ ਸੰਗਤ, ਰਾਜਸਥਾਨ ਦਾ ਗੰਗਾਨਗਰ, ਹਨੂਮਾਨਗੜ੍ਹ, ਇਸ ਏਰੀਏ ਦੀ ਸੰਗਤ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ, ਕਿਉਂਕਿ ਜਿਹੜੀ ਉਹ 2-3 ਲੱਖ ਸੰਗਤ ਪਹੁੰਚੀ ਉਹ ਇਸੇ ਏਰੀਏ ਦੀ ਸੀ। ਉਹਨਾਂ ਤੇ ਬਹੁਤਿਆਂ ਤੇ ਕੇਸ ਪੈ ਗਏ, ਬਹੁਤਿਆਂ ਦੇ ਗੋਲੀਆਂ ਵੀ ਵੱਜੀਆਂ ਜੀ ਹਨਾ, ਤੇ ਜ਼ਖਮੀ 3-4 ਹਜ਼ਾਰ ਜਿਹੜਾ ਬੰਦਾ ਉੱਥੇ ਜ਼ਖਮੀ ਵੀ ਹੋਇਆ।
ਇਹ ਕੁਰਬਾਨੀ ਗੈਂਗ ਵੈਸੇ ਹੈ ਕੀ ਆ ਵੀਰਪਾਲ, ਇਹ ਕੁਰਬਾਨੀ ਗੈਂਗ ਕੀ ਹੈ ਵੈਸੇ?
ਵੈਸੇ ਇਹਨਾਂ ਨੂੰ ਐਂ ਜਿਵੇਂ ਆਪਾਂ ਦੇਖਦੇ ਹਾਂ ਨਾ, ਜਿਵੇਂ ਆਪਾਂ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀਆਂ ਹੋਈਆਂ ਹਨਾ ਜੀ, ਉੱਥੋਂ ਇਹ ਚੱਕ ਲੈਂਦੇ ਆ ਟੌਪਿਕ ਵੀ ਉਦੋਂ ਤਾਂ ਇਹਨਾਂ ਨੇ ਇਹ ਚੀਜ਼ ਕਹੀ ਸੀ ਵੀ ਜੇ ਆਪਣੇ ਗੁਰੂ ਜੀ ਨੂੰ jail ਲੈ ਕੇ ਜਾਣਗੇ ਤਾਂ ਉਦੋਂ ਮਤਲਬ ਕਿ ਫਿਰ ਆਪਾਂ ਮਤਲਬ ਕੋਈ ਨਾ ਕੋਈ ਇਹਨਾਂ ਨੂੰ ਐਕਟੀਵਿਟੀ ਸਿਖਾਈ ਗਈ ਹੋਊਗੀ ਵੀ ਤੁਸੀਂ ਆਹ ਕਰਨੀ ਹੈ, ਤੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਹਾਡੀ ਕੁਰਬਾਨੀ ਮੰਨੀ ਜਾਊਗੀ ਵੀ ਜੇ ਤੁਸੀਂ ਕੁਛ ਕਰੋਗੇ ਤਾਂ। ਇਸ ਤਰ੍ਹਾਂ ਦਾ ਮਤਲਬ ਇਹਨਾਂ ਨੇ ਕੁਰਬਾਨੀ ਗੈਂਗ, ਹਾਲਾਂਕਿ ਉਹਨਾਂ ਨੂੰ ਮਤਲਬ ਕਿ ਇਹ ਵੀ ਜਿਵੇਂ ਕਿਤੇ ਬੱਸਾਂ ਨੂੰ ਅੱਗਾਂ ਲਾਉਣੀਆਂ ਜਾਂ ਤੁਸੀਂ ਆਪਣੇ ਆਪ ਸੜ ਕੇ ਮੱਚਣਾ, ਕੁਛ ਇਸ ਤਰ੍ਹਾਂ ਦਾ ਸੀ, ਮਤਲਬ ਸੁਣਦੇ ਸੀ ਅਸੀਂ ਵੀ ਇਹ ਗੱਲਾਂ ਇਹਨਾਂ ਨੇ ਕਹੀਆਂ। ਬਾਕੀ ਤਾਂ ਉਹੀ ਦੱਸ ਸਕਦੇ ਜਿਹੜੇ ਮਤਲਬ ਕਿ ਉਹਨਾਂ ਨੂੰ ਅਸਲ ਦੇ ਵਿੱਚ ਕੀ, ਕਿਉਂਕਿ ਉਹਨਾਂ ਦੀਆਂ ਮੀਟਿੰਗਾਂ ਵੀਰ ਜੀ ਗੁਪਤ ਕੀਤੀਆਂ ਗਈਆਂ ਨਾ ਸਾਰੀਆਂ। ਹੁਣ ਪਰ ਸਾਨੂੰ ਇਹ ਪਤਾ ਲੱਗਿਆ ਵੀ ਉਹ ਬੰਦੇ ਦੁਬਾਰਾ ਐਕਟੀਵੇਟ ਕਰਦੇ, ਕਿਉਂਕਿ ਉਹ ਬੰਦੇ ਆਪਦੇ ਆਪਦੇ ਕੰਮ ਧੰਦਾ ਕਰਨ ਲੱਗ ਗਏ ਸੀ। ਪਰ ਹੁਣ ਉਹ ਮਤਲਬ ਕਿ ਦਿਨ ਦੇ ਵਿੱਚ ਜਿਵੇਂ 2-2 3-3 ਘੰਟੇ ਇਹਨਾਂ ਦੀਆਂ ਮੀਟਿੰਗਾਂ 'ਚ ਜਾਂਦੇ ਗਾਇਬ ਰਹਿੰਦੇ ਆ, ਤਾਂ ਉੱਥੋਂ ਪਤਾ ਲੱਗ ਗਿਆ ਵੀ ਜਿਹੜਾ ਹੈਗਾ ਵੀ ਇਹ ਦੁਬਾਰਾ ਇੱਕ ਤਾਂ ਐਕਟੀਵੇਟ ਹੋਗਾ ਕੁਰਬਾਨੀ, ਜਿਹੜਾ ਕੁਰਬਾਨੀ ਗੈਂਗ ਸੀ ਇਹਨਾਂ ਦਾ।
ਇਹਦਾ ਮਤਲਬ ਕੁਛ ਨਾ ਕੁਛ ਇਹਨਾਂ ਨੇ ਵੱਡਾ ਕਰਨਾ ਹੈ। ਉਸ ਤੋਂ ਬਾਅਦ ਇੱਕ ਕੀ ਹੋਇਆ ਵੀ ਇਹਨਾਂ ਏਰੀਆ ਨੂੰ ਛੱਡ ਕੇ, ਜਿਹੜਾ ਏਰੀਆ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ 25 ਅਗਸਤ 2017 ਨੂੰ ਜਿਹੜਾ ਏਰੀਆ ਪ੍ਰਭਾਵਿਤ ਹੋਇਆ, ਉਹ ਏਰੀਆ ਤਾਂ ਹੁਣ ਦੁਬਾਰਾ ਇਹਨਾਂ ਦੇ ਕਹਿਣ ਤੇ ਨਹੀਂ ਲੱਗਦਾ ਜੀ ਪ੍ਰਬੰਧਕਾਂ ਦੇ, ਕਿਉਂਕਿ ਉਦੋਂ ਵੀ ਇਹ ਝੂਠ ਬੋਲ ਕੇ ਲੈ ਕੇ ਗਏ ਉੱਥੇ ਸੰਗਤ ਨੂੰ। ਤੇ ਅਸਲ ਦੇ ਵਿੱਚ ਜਦੋਂ ਗੁਰੂ ਜੀ ਨੇ ਮਨਾ ਕਰਤਾ ਸੀਗਾ ਤਾਂ ਫਿਰ ਕਿਉਂ ਮਤਲਬ ਸੰਗਤ ਨੂੰ ਇਹਨਾਂ ਨੇ ਉੱਥੇ ਇੰਨਾ ਨੁਕਸਾਨ ਕਰਵਾਈ। ਹੁਣ ਕੀ ਕਰ ਰਿਹਾ ਜੀ, ਹੁਣ ਜਿਹੜਾ ਇਹ ਮੱਧ ਪ੍ਰਦੇਸ਼ ਦਾ ਏਰੀਆ, ਮੱਧ ਪ੍ਰਦੇਸ਼ ਦਾ ਆਦੀਵਾਸੀ ਏਰੀਆ ਤੇ ਇੱਕ ਜਿਹੜਾ ਜੀ ਮਤਲਬ ਕਿ ਉਦੈਪੁਰ ਤੋਂ ਅੱਗੇ ਚੜੌਲ ਤਹਿਸੀਲ ਆਉਂਦੀ ਹੈ, ਉੱਥੇ ਸਾਡੇ ਗੁਰੂ ਜੀ 8 ਮਹੀਨੇ ਸੇਵਾਦਾਰ ਰਹੇ ਸੀ। ਜਿਹੜੇ ਲੋਕ ਬਿਲਕੁਲ ਨੰਗੇ ਰਹਿੰਦੇ ਸੀ ਆਦੀਵਾਸੀ, ਉਹਨਾਂ ਨੂੰ ਬਿਲਕੁਲ ਹੀ ਸਾਡੀ ਦੁਨੀਆ ਦਾ ਪਤਾ ਹੀ ਨਹੀਂ ਸੀ, ਉਹਨਾਂ ਨੂੰ ਸੁਧਾਰ ਕੇ ਆਏ ਸੀ। ਤੇ ਹੁਣ ਉਹ ਲੋਕ ਬਹੁਤ ਸੁਧਰੇ ਹੋਏ ਆ ਜੀ, ਹੁਣ ਤਾਂ ਉੱਥੇ CBSE board ਦੇ ਸਕੂਲ ਤੱਕ ਖੋਲ੍ਹ ਦਿੱਤੇ ਗਏ ਆ, ਵੀ ਡੇਰੇ ਵੱਲੋਂ ਹੀ ਖੋਲ੍ਹਤੇ ਸੀ। ਤਾਂ ਉਹਨਾਂ ਲੋਕਾਂ ਨੂੰ ਹੁਣ ਇਹ ਤਿਆਰ ਕਰ ਰਹੇ ਜੀ, ਉਹਨਾਂ ਲੋਕਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਜਿਹੜੇ ਸਾਡੇ ਜ਼ਿੰਮੇਵਾਰ ਹੈ ਉਹ ਕਰ ਰਹੇ ਆ। ਉਸ ਤੋਂ ਬਾਅਦ ਪਹਿਲਾਂ ਉਹ ਸਾਡੇ ਜ਼ਿੰਮੇਵਾਰ ਜਾ ਜਾ ਕੇ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਆ ਜੀ, ਫਿਰ ਉਸ ਤੋਂ ਬਾਅਦ ਕੀ ਹੋ ਰਿਹਾ, ਉਹੀ ਬੰਦਿਆਂ ਨੂੰ ਲਿਆ ਕੇ ਫਿਰ ਯੂਪੀ ਦੇ ਵਿੱਚ ਵੀ ਜਿਹੜਾ ਯੂਪੀ ਵਾਲਾ ਉਹਨੂੰ honeypreet ਨਾਲ ਵੀ ਮਿਲਾਇਆ ਜਾਂਦਾ ਤੇ ਜਿਹੜਾ ਨਕਲੀ ਹੈ ਉਹਨੂੰ ਵੀ ਮਿਲਾਇਆ ਜਾਂਦਾ। ਅਸੀਂ ਅੰਦਾਜ਼ਾ ਲਾ ਰਹੇ ਹਾਂ ਜੀ, ਮਤਲਬ ਕਿ ਮੰਨ ਲਓ ਜਿਵੇਂ ਜਿਸ ਹਿਸਾਬ ਦਾ haryana ਦੇ ਵਿੱਚ ਰੁਝਾਨ ਚੱਲ ਰਿਹਾ ਵੀ ਫਿਲਹਾਲ ਕਾਂਗਰਸ ਦਾ ਰੁਝਾਨ ਚੱਲ ਰਿਹਾ ਵੀ ਸ਼ਾਇਦ ਬੀਜੇਪੀ ਨਾ ਆਵੇ, ਤਾਂ ਇਹ ਚੀਜ਼ ਮੰਨ ਕੇ ਚੱਲਦੇ ਵੀ ਜੇ ਬੀਜੇਪੀ ਸਰਕਾਰ ਨਹੀਂ ਆਉਂਦੀ ਤਾਂ ਫਿਰ ਜਿਹੜਾ ਨਕਲੀ ਵਾਲਾ ਜੀ, ਇਹ ਨਕਲੀ ਵਾਲਾ ਜ਼ਿਆਦਾ ਚਿਰ ਨਹੀਂ ਚੱਲ ਸਕਦਾ। ਜੇ ਹੁਣ ਕਾਂਗਰਸ ਸਰਕਾਰ ਮੰਨ ਲਓ ਇਹ ਝੂਠ ਨਾਲ ਨਹੀਂ ਖੜੀ ਹੁੰਦੀ, ਇਹਨਾਂ ਦਾ ਸਾਥ ਨਹੀਂ ਦਿੰਦੀ, ਕਿਉਂਕਿ 2014 ਦੇ ਵਿੱਚ ਇਹਨਾਂ ਨੇ 2004 ਤੋਂ 14 ਤੱਕ ਇਹਨਾਂ ਨੇ ਕਾਂਗਰਸ ਤੋਂ ਬਹੁਤ ਕੰਮ ਕਰਵਾਏ, ਪਰ 14 ਦੇ ਵਿੱਚ ਇਹ ਅਚਾਨਕ ਬਦਲ ਗਏ ਡੇਰੇ ਦੀ ਪ੍ਰਬੰਧਕੀ ਕਮੇਟੀ ਤੇ ਰਾਜਨੀਤਿਕ ਵਿੰਗ, ਇਹਨਾਂ ਨੇ ਵੋਟ ਨਹੀਂ ਪਾਇਆ। ਇਸ ਕਰਕੇ ਉਹ ਹੁਣ ਜੋ ਸਾਡੇ ਕੋਲੇ ਹਜੇ ਤੱਕ ਸੂਚਨਾ ਉਹ ਇਹਨਾਂ ਨੂੰ ਮੂੰਹ ਨਹੀਂ ਲਾ ਰਹੀ। ਬਾਕੀ ਉਹਨਾਂ ਨੂੰ ਇਹ ਵੀ ਪਤਾ ਹੈ ਵੀ ਪ੍ਰਬੰਧਕ ਕਹਿਣ ਚਾਹੇ ਨਾ ਕਹਿਣ, ਵੋਟ ਆ ਜਿਹੜੀ ਕਾਂਗਰਸ ਨੂੰ ਉਹ ਪੈ ਰਹੀ ਹੈ। ਤੁਸੀਂ kumarishelja ਦਾ ਹੀ ਦੇਖ ਲਓ ਜੀ, 2.75 ਲੱਖ ਵੋਟ ਨਾਲ ਸਿਰਸੇ ਚੋਂ ਜਿੱਤਣਾ, ਔਰ ਡੇਰੇ ਦੀਆਂ ਕਲੋਨੀਆਂ ਦੇ ਵਿੱਚ ਜਿਹੜੀ ਸੰਗਤ ਰਹਿੰਦੀ ਹੈ ਉਹ ਵੀ kumarishelja ਨੂੰ ਆਪਦੇ ਘਰੇ ਲੈ ਕੇ ਗਈ ਹੈ। ਇੱਥੋਂ ਉਹਨਾਂ ਨੂੰ ਅੰਦਾਜ਼ਾ, ਕਾਂਗਰਸ ਨੂੰ ਸਾਰਾ ਅੰਦਾਜ਼ਾ ਹੈ ਵੀ ਜਿਹੜੀ ਇਹਨਾਂ ਦੀ ਸੰਗਤ ਹੈ ਹੁਣ ਪ੍ਰਬੰਧਕੀ ਕਮੇਟੀ ਦੇ ਸਿਸਟਮ 'ਚ ਨਹੀਂ ਹੈ, ਉਹ ਆਪਣੇ ਆਪ ਹੈ, ਕਿਉਂਕਿ ਸੰਗਤ ਅੱਕੀ ਪਈ ਹੈ ਜੀ ਇਸ ਸਿਸਟਮ ਤੋਂ। ਇਸ ਕਰਕੇ ਹੁਣ ਜਿਹੜਾ ਨਕਲੀ ਵਾਲਾ ਨਾ ਜੀ, ਇਹ ਖਤਮ ਕਰਨਾ, ਇਹ ਜਾਂ ਤਾਂ ਖਤਮ ਕਰਨਾ ਪਊਗਾ ਜੀ ਕਿਵੇਂ ਨਾ ਕਿਵੇਂ, ਜਾਂ ਇਹਨੂੰ ਗਾਇਬ ਕਰਨਾ ਪਊਗਾ ਵੀ ਇਹਨੂੰ ਮਤਲਬ ਕਿ ਗਾਇਬ ਕਰ ਦਿੱਤਾ ਜਾਊਗਾ। ਸਾਨੂੰ ਮਤਲਬ ਕਿ ਹੈ ਵੀ ਕੁਛ ਨਾ ਕੁਛ ਜਿਹੜਾ ਇਸ ਪੈਰਲ ਤੇ ਜਿਹੜਾ ਵੀ ਇਹ SGPC ਨੂੰ ਵਿੱਚ ਲਿਆ ਕੇ ਤੇ ਇਹਨਾਂ ਨੇ ਕੇਸ ਕਰਵਾਇਆ, ਫਿਰ ਇਹਦੀ ਡਿਲੇ ਕਰਵਾਈ ਇਹ ਤੇ ਇੱਥੋਂ ਤੱਕ ਲੈ ਕੇ ਆਏ, ਇਹ ਸਾਰਾ ਰਲਿਆ ਮਿਲਿਆ ਕੰਮ ਹੀ ਹੈ ਵੀਰ ਜੀ, ਕੋਈ ਐ ਨਹੀਂ ਹੈਗਾ।
ਪਰ ਜੇ ਇੱਕ ਬੰਦਾ ਪਰੋਲ ਦੇ ਉੱਤੇ ਆਇਆ, ਵੀਰਪਾਲ ਜੀ ਮੈਂ ਉਹੀ ਗੱਲ ਕਰ ਰਿਹਾ, ਇੱਕ ਬੰਦਾ ਪਰੋਲ ਦੇ ਉੱਤੇ ਆਇਆ, ਅਗਰ ਉਹ ਗਾਇਬ ਹੋ ਜਾਂਦਾ ਤਾਂ ਫਿਰ ਸਰਕਾਰ ਉਹਨੂੰ ਜਸਟੀਫਾਈ ਕਿੱਦਾਂ ਕਰੇਗੀ?
ਤੁਸੀਂ ਅਸੀਂ ਆਪਦੇ ਲਾਈਵ 'ਚ ਹਮੇਸ਼ਾ ਇਹ ਗੱਲ ਕਹਿੰਦੇ ਹਾਂ। ਹਾਂਜੀ,
ਸਰਕਾਰ ਕਿੱਦਾਂ ਦੱਸੇਗੀ, ਪ੍ਰਸ਼ਾਸਨ ਕਿਵੇਂ ਦੱਸੇਗਾ ਵੀ ਬੰਦਾ ਕਿੱਥੇ ਚਲਾ ਗਿਆ, ਔਰ ਉਹ ਵੀ ਐਡਾ ਹਾਈ ਪ੍ਰੋਫਾਈਲ ਬੰਦਾ?
ਨਹੀਂ, ਇਹੀ ਚੀਜ਼ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਤਲਬ ਕਰ ਰਹੇ ਹਾਂ, ਪਰ ਇਹ ਜੇ ਬੰਦਾ ਰਹਿੰਦਾ ਨਾ ਵੀਰ ਜੀ ਤੇ ਕਾਂਗਰਸ ਸਰਕਾਰ ਆ ਜਾਂਦੀ ਹੈ, ਮਤਲਬ ਕਿ ਕਾਂਗਰਸ ਬਦਲ ਜਾਂਦੀ ਹੈ ਸਰਕਾਰ ਬਾਈ ਚਾਂਸ ਬੀਜੇਪੀ ਨਹੀਂ ਰਹਿੰਦੀ, ਤਾਂ ਹੋਰ ਵੀ ਜਿਹੜੇ ਹੁਣ ਤੁਹਾਨੂੰ ਦੱਸਿਆ ਵੀ ਸ਼ਾਹ ਸਤਨਾਮਪੁਰੇ 'ਚ ਰਹਿ ਕੇ ਵੀ ਹੋਰ ਵੀ ਇਹਨਾਂ ਨੇ ਬਹੁਤ ਕੁਛ ਕੀਤਾ ਹੈ, ਤਾਂ ਇਹ ਸਾਰਿਆਂ ਦੇ ਭੇਦ ਚੁੱਕੇ ਚੁੱਕੇ ਜਾਣਗੇ, ਬਹੁਤ ਭੇਦ ਖੁੱਲਣਗੇ। ਜਿਹੜਾ ਨਕਲੀ ਵਾਲਾ ਉਹ ਵੀਰ ਜੀ ਨਹੀਂ ਚੱਲ ਸਕਦਾ ਜ਼ਿਆਦਾਤਰ, ਕਿਉਂਕਿ ਨਕਲੀ ਵਾਲਾ ਦਾ ਸਭ ਤੋਂ ਵੱਡੀ ਗੱਲ ਤਾਂ ਉਹ ਸੰਗਤ ਨੂੰ ਮਿਲ ਨਹੀਂ ਰਿਹਾ। ਨੰਬਰ 2 ਤੇ ਜਿਹੜਾ ਨਕਲੀ ਵਾਲਾ ਸਰਸੇ ਨਹੀਂ ਆ ਰਿਹਾ ਜੀ। ਪਹਿਲਾਂ ਤਾਂ ਇਹ ਚਲੋ ਲਾਈਵ ਦੇ ਲਿੰਕ ਵਗੈਰਾ ਦੇ ਦਿੰਦੇ ਸੀ, ਹੁਣ ਤਾਂ ਉਹ ਵੀ ਨਹੀਂ ਦਿੰਦੇ, ਕਿਤੇ ਵੀ ਨਹੀਂ ਦਿੰਦੇਗੇ।
ਉਹ ਤੇ ਚਲੋ ਸਰਕਾਰ ਨੇ ਦੇਖਣਾ ਹੁੰਦਾ ਨਾ ਬਈ ਇੱਕ ਬੰਦਾ ਜਿਹੜਾ ਐਡਾ ਹਾਈ ਪ੍ਰੋਫਾਈਲ ਆ ਵੀ ਇਹਨੂੰ ਕਿੱਥੇ ਭੇਜਣਾ, ਕਿਉਂਕਿ ਇਹ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨਾ ਖਰਾਬ ਹੋ ਜੇ।
ਤਾਂ
ਉਹ ਤੇ ਸਰਕਾਰ ਦਾ ਫੈਸਲਾ ਹੋਏਗਾ ਵੀ ਜੇ ਸਰਸੇ ਜਾਏਗਾ, ਸੰਗਤ ਬਹੁਤ ਆ ਤੇ ਇਹਨੂੰ ਜਿਹੜਾ ਲੋਕ ਮਿਲਣ ਆਉਣਗੇ ਤੇ ਉੱਥੇ ਮਾਹੌਲ ਵਿਗੜ ਸਕਦਾ, ਇਸੇ ਕਰਕੇ ਯੂਪੀ ਭੇਜ ਦਿੰਦੇ ਆ। ਇਹ ਤੇ ਆਪਾਂ ਕਹਿ ਨਹੀਂ ਨਾ ਸਕਦੇ, ਇਹ ਤੇ ਸਰਕਾਰਾਂ ਦਾ ਕੰਮ ਆ ਵੀ ਉਹਨਾਂ ਨੇ ਦੇਖਣਾ।
ਨਹੀਂ ਯੂਪੀ ਨਹੀਂ ਯੂਪੀ ਨਹੀਂ, ਸਰਕਾਰਾਂ ਦਾ ਕੰਮ ਤਾਂ ਹੈ ਜੀ, ਪਰ ਸਰਕਾਰਾਂ ਦਾ ਕੰਮ ਇਹ ਤਾਂ ਨਹੀਂ ਨਾ ਹੁੰਦਾ ਵੀ ਤੁਸੀਂ ਅਸਲੀ ਸੰਤਾਂ ਨੂੰ ਲੈ ਕੇ ਜਾਓ ਤੇ ਬਾਹਰ ਨਕਲੀ ਨੂੰ ਕੱਢੋ। ਹੁਣ ਤਾਂ ਸਾਡੀ ਸੰਗਤ ਨੇ ਦੇਖੋ ਇੰਨੇ ਵੱਡੀ ਮਾਤਰਾ 'ਚ ਬੋਰਡ ਵੀ ਲਾਤੇ, ਕਿੰਨੀ ਇੰਨਾ ਸੰਗਤ ਦਾ ਘਟ ਜਾਣਾ। ਜੇ ਅੱਜ ਤੁਸੀਂ ਮਤਲਬ ਕਿ ਲੋਕਾਂ ਨੂੰ ਐਂ ਲੱਗਦਾ ਵੀ ਸ਼ਾਇਦ ਸੰਤਾਂ ਨਾਲੋਂ ਦੁਨੀਆ ਟੁੱਟ ਗਈ, ਪਰ ਅੱਜ ਜੇ ਅਸਲੀ ਸੰਤ ਬਾਹਰ ਆ ਜਾਂਦੇ ਤੁਸੀਂ ਦੇਖੋਗੇ ਪਹਿਲਾਂ ਨਾਲੋਂ ਕਈ ਗੁਣਾ ਵੱਧ ਕੇ ਸੰਗਤ ਜੁੜੂਗੀ। ਪਰ ਹੁਣ ਸੰਗਤ ਨੂੰ ਵੀ ਪਤਾ ਵੀ ਇਹ ਸਾਡਾ ਗੁਰੂ ਨਹੀਂ ਹੈ, ਨਾ ਇਹਦੀ ਸੋਚ ਹੈ, ਇਹ ਜੋ ਮਤਲਬ ਕਿ ਸੋਚ ਹੈ ਇਹਦੀ ਜਾਂ ਇਹਦੇ ਸਿਧਾਂਤ ਆ ਬਿਲਕੁਲ ਸਾਡੇ ਗੁਰੂ ਜੀ ਤੋਂ ਉਲਟ ਹੈ ਜੀ। ਇਸੇ ਕਰਕੇ ਸੰਗਤ ਨਹੀਂ ਨਾ ਜਾ ਰਹੀ। ਤਾਂ ਇਹ ਫਿਰ ਮਤਲਬ ਵੀ ਜਿਹੜਾ ਨਕਲੀ ਵਾਲਾ ਝੂਠ ਹੈ, ਝੂਠ ਦੇ ਤਾਂ ਕਹਿੰਦੇ ਪੈਰ ਨਹੀਂ ਹੁੰਦੇ, ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰ ਝੂਠ ਹੋਰ ਵੀ ਬੋਲਣਾ ਪੈਂਦਾ। ਇਹ ਤਾਂ ਇੱਕ ਝੂਠ ਹੈ, ਨਕਲੀ ਜੋ ਤਿਆਰ ਕੀਤਾ ਗਿਆ ਤਾਂ ਇੱਕ ਝੂਠ ਹੈ, ਇਹ ਝੂਠ ਤਾਂ ਖਤਮ ਕਰਨਾ ਹੀ ਪਊਗਾ ਨਾ ਜੀ। ਸੱਚ ਦੇ ਸਾਹਮਣੇ ਕਿੰਨਾ ਕੁ ਚਿਰ ਝੂਠ ਖੜੂਗਾ ਜੀ? ਇਹਨੂੰ ਕਿੰਨਾ ਕੁ ਚਿਰ ਬੀਜੇਪੀ ਸਰਕਾਰ ਲੁਕੋ ਕੇ ਰੱਖੂਗੀ? ਕਿੰਨਾ ਕੁ ਚਿਰ ਮਤਲਬ ਕਿ ਮੰਨ ਲਓ ਸਰਕਾਰ ਉੱਪਰ ਵੀ ਕੋਈ ਇਹੋ ਜਿਹੀ ਘਟਨਾ ਘਟੇ, ਜਿਵੇਂ ਉਹ ਕਹਿੰਦੇ ਆ ਨਾ, ਜਿਵੇਂ ਮਤਲਬ ਕਿ ਗੁਰਬਾਣੀ ਦੇ ਵਿੱਚ ਵੀ ਆਉਂਦਾ ਵੀ ਸੰਤਾਂ ਕੇ ਕਾਰਜ ਆਪ ਸਵਾਰੇ ਹਰੀ ਕੰਮ ਕਰਾਵਣ ਆਇਆ ਰਾਮ। ਤੇ ਕਈ ਵਾਰੀ ਕੋਈ ਮਾਲਕ ਇਹੋ ਜਿਹੀ ਖੇਡ ਖੇਡਦੇ, ਉੱਪਰਲੀ ਸਰਕਾਰ ਵੀ ਜਿਹੜੀ ਨਾ ਰਵੇ ਬੀਜੇਪੀ ਦੀ, ਤਾਂ ਫਿਰ ਇਹ ਤਾਂ ਫਾਂਸੀ ਦਾ ਫੰਦਾ ਬਣ ਗਿਆ ਉਹਨਾਂ ਲਈ ਜੀ। ਇਹ ਨਕਲੀ ਤਾਂ ਹਰ ਹਾਲਤ ਦੇ ਵੀਰ ਜੀ ਇਹਨਾਂ ਨੂੰ ਕੁਛ ਨਾ ਕੁਛ ਨਕਲੀ ਦਾ ਕਰਨਾ ਹੀ ਪੈਣਾ। ਤੁਸੀਂ ਇੱਥੇ ਦੇਖੋ ਕੁਛ ਨਾ ਕੁਛ ਸਾਨੂੰ ਲੱਗਦਾ ਹੈ ਵੀ ਇਸ ਵਾਰ ਜਿਸ ਹਿਸਾਬ ਦੀ ਐਪ ਆ ਰੌਲਾ ਨਾ ਜੀ, ਕਦੇ ਵੀ ਇਸ ਤਰ੍ਹਾਂ ਦੀਆਂ ਮੀਟਿੰਗਾਂ ਜਾਂ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਹੋਣੀਆਂ ਸੀ ਜਿਹੜੀਆਂ ਮਤਲਬ ਕਿ ਇਹਨਾਂ ਨੇ ਐਕਟੀਵਿਟੀ ਜਿਹੜੀਆਂ ਗਤੀਵਿਧੀਆਂ ਡੇਰੇ ਦੇ ਪ੍ਰਬੰਧਕਾਂ ਨੇ ਹੁਣ ਸ਼ੁਰੂ ਕਰਤੀਆਂ। ਇਹ 25 ਅਗਸਤ 2017 ਤੋਂ ਪਹਿਲਾਂ ਵਾਲੀਆਂ ਹੀ ਸਾਰੀਆਂ ਗਤੀਵਿਧੀਆਂ ਸ਼ੁਰੂ ਕਰਤੀਆਂ। ਇਸੇ ਕਰਕੇ ਤੁਸੀਂ ਸਾਡੇ ਜਿਹੜਾ ਮਤਲਬ ਕਿ ਸੰਗਤ ਲਾਈ ਬੈਠੀ ਹੈ ਪੋਸਟਰ, ਉੱਥੇ ਦੇਖੋ ਉੱਥੇ ਲਿਖਿਆ ਕੀ ਹੈ ਵੀ ਇਹ ਬੰਦਾ ਸਮਾਜ ਦੇ ਵਿੱਚ ਲੜਾਈ ਜਿਹੜਾ ਹੈਗਾ ਜਾਂ ਦੰਗੇ ਕਰਾਉਣ ਵਾਸਤੇ ਤਿਆਰ ਕੀਤਾ ਗਿਆ। ਇਸੇ ਕਰਕੇ ਹੀ ਸੰਗਤ ਪਹਿਲਾਂ ਲੋਕਾਂ ਨੂੰ ਸਾਵਧਾਨ ਕਰ ਰਹੀ ਹੈ, ਕਿਉਂਕਿ ਨਾ ਤਾਂ ਪ੍ਰਸ਼ਾਸਨ ਸੁਣ ਰਿਹਾ ਤੇ ਨਾ ਸਰਕਾਰ ਸੁਣ ਰਹੀ ਹੈ। ਇਹ ਸੇਵਾਦਾਰ ਆ ਜਿਹੜੇ ਹੁਣ ਆਪਣੇ ਆਪ ਹੀ ਜਿਹੜੇ ਦੂਜੇ ਲੋਕ ਆ ਉਹਨਾਂ ਨੂੰ ਦੱਸ ਰਹੇ ਆ ਵੀ ਸਾਵਧਾਨ ਰਹਿਣਾ। ਬਾਕੀ ਅਸੀਂ ਲਾਈਵ ਦੇ ਵਿੱਚ ਜਿਹੜਾ ਸਾਡਾ ਫੇਸ ਵਰਸਸ ਵਾਲੇ ਚੱਲਦਾ ਜੀ, ਅਸੀਂ ਸੰਗਤ ਨੂੰ ਬਾਰ-ਬਾਰ ਇਹ ਕਹਿ ਰਹੇ ਹਾਂ ਵੀ ਹੁਣ ਇਹਨਾਂ ਦੇ ਕਹਿਣ ਤੇ ਕਿਤੇ ਵੀ ਆਪਣੇ ਨੌਜਵਾਨ ਬੱਚਿਆਂ ਨੂੰ ਨਾ ਭੇਜਿਓ, ਕਿਉਂਕਿ ਤੁਹਾਡਾ ਨੁਕਸਾਨ ਹੋ ਸਕਦਾ। ਵੀ ਸਾਡੇ ਵੱਲੋਂ ਜਿਹੜਾ ਨਕਲੀ ਆਇਆ ਯੂਪੀ ਚ, ਬੇਸ਼ੱਕ ਉਹ ਮਰਦਾ ਮਰੇ, ਬੇਸ਼ੱਕ ਉਹ ਗਾਇਬ ਹੁੰਦਾ ਹੋਵੇ, ਸਾਨੂੰ ਉਹਦੇ ਤੱਕ ਕੋਈ ਮਤਲਬ ਨਹੀਂ। ਡੇਰੇ ਦੀ ਸਾਰੀ ਪ੍ਰਬੰਧਕੀ ਕਮੇਟੀ ਬੇਸ਼ੱਕ ਪੁਲਿਸ ਅੱਜ ਫੜ ਲੇ, ਬੇਸ਼ੱਕ ਉਹ ਕਿਤੇ ਕੁਛ ਵੀ ਕਰੇ ਉਹਨਾਂ ਨਾਲ, ਸਾਨੂੰ ਕੋਈ ਮਤਲਬ ਨਹੀਂ। ਪਰ ਸਾਡਾ ਮਤਲਬ ਸਿਰਫ ਇਹ ਹੁੰਦਾ ਵੀ ਜਿਹੜੀ ਸਾਡੀ ਭੋਲੀ ਭਾਲੀ ਸਾਧ ਸੰਗਤ ਹੈ, ਉਹਨੂੰ ਨਹੀਂ ਪਤਾ ਇੰਨਾ, ਨਹੀਂ ਇੰਨਾ ਗਿਆਨ ਉਹਨਾਂ ਨੂੰ, ਤਾਂ ਉਹਨਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਅਸੀਂ ਆਪ ਦੀ ਜਾਨ ਦੀ ਪਰਵਾਹ ਨਾ ਕਰਕੇ ਹਰ ਸੱਚ ਹੈ ਜਿਹੜਾ, ਹਰ ਸੱਚ ਸਾਡੀ ਸੰਗਤ ਨੂੰ 2017 ਤੋਂ ਬਾਅਦ ਲਗਾਤਾਰ ਦੱਸ ਰਹੇ ਹਾਂ ਵੀ ਤਾਂ ਕਿ ਜਿਹੜਾ ਦੁਬਾਰਾ ਜਿਹੜਾ ਹੈਗਾ ਪੰਚਕੂਲਾ ਨਾ ਬਣੇ, ਪਾਰਟ 2 ਨਾ ਬਣੇ ਪੰਚਕੂਲੇ ਦਾ ਜੀ। ਚਲੋ ਠੀਕ ਹੈ ਜੀ,
ਵੀਰਪਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੰਦੇ ਹੋ ਤੇ ਜਿਹੜੀਆਂ ਖਬਰਾਂ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਨੇ ਡੇਰੇ ਨੂੰ ਲੈ ਕੇ ਵੀ ਪਾਸਪੋਰਟ ਬਣਦੇ ਆ ਜਾਂ ਉਹ ਬਣਦੇ ਆ, ਕਿਉਂਕਿ ਤੁਸੀਂ ਲੰਮਾ ਸਮਾਂ ਜੁੜੇ ਰਹੇ ਹੋ ਤੇ ਉਹ ਫਿਰ ਸਾਰੀਆਂ ਗੱਲਾਂ ਖੁੱਲ੍ਹ ਕੇ ਦੱਸਦੇ ਹੋ। ਦੇਖਦੇ ਹਾਂ ਕਿ ਮਤਲਬ ਅਗਰ ਇਹਦੇ 'ਚ ਕੋਈ ਸੱਚਾਈ ਹੈ ਤਾਂ ਪੁਲਿਸ ਪ੍ਰਸ਼ਾਸਨ ਇਹਨੂੰ ਲੈ ਕੇ ਕੀ ਕਾਰਵਾਈ ਕਰਦਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰ ਜੀ।
Subscribe to Oneindia channel and never miss an update.